ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ? ਇਨਸਾਨੀਅਤ ਸਭ ਤੋਂ ਪਹਿਲੇ, ਮਜ਼ਹਬ ਉਸ ਤੋਂ ਬਾਅਦ। ਸਾਡੇ ਬਾਬੇ ਨਾਨਕ ਨੇ ਸਾਨੂੰ ਇਹ ਸਿਖਾਇਆ ਵੈ ਕਿ ਗਰੀਬ ਤੇ ਮੁਸੀਬਤ ਦੇ ਵਿੱਚ ਜਿਹੜਾ ਵੈ ਉਹਦੀ ਮਦਦ ਕਰੋ, ਉਹਦਾ ਧਰਮ ਨਾ ਦੇਖੋ। ਪਿਆਰਿਓ, ਸਭ ਨੂੰ ਰਮਜ਼ਾਨ ਬਹੁਤ ਬਹੁਤ ਮੁਬਾਰਕ ਹੋਵੇ। ਕਰਤਾਰਪੁਰ ਸਾਹਿਬ ਇੰਡੀਆ ਚੋਂ ਆਏ ਸਿੱਖਾਂ ਨੂੰ ਜਦੋਂ ਇੱਕ ਗਰੀਬ ਮੁਸਲਮਾਨ ਨੇ ਰੋਜ਼ਾ ਇਫਤਾਰ ਕਰਾਉਣ ਦਾ ਕਿਹਾ ਤੇ ਸਿੱਖਾਂ ਨੇ ਫਿਰ ਉਹਨੂੰ ਕੀ ਜਵਾਬ ਦਿੱਤਾ, ਉਹਦੀ ਮਦਦ ਕੀਤੀ ਜਾਂ ਨਹੀਂ ਕੀਤੀ, ਇਹ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਦੇਖਦੇ ਹਾਂ, ਇਸ ਦੇ ਬਾਰੇ ਜਾਣਦੇ ਹਾਂ।
ਅਰਜ਼ੀ ਹੈ, ਮੈਂ ਨਾ ਮੁਸਲਮਾਨ ਹਾਂ, ਤੁਹਾਨੂੰ
ਹੁਕਮ ਕਰੋ।
ਹਾਂਜੀ ਹਾਂਜੀ।
ਪਤਾ ਲੱਗ ਹੀ ਗਿਆ ਹੋਵੇਗਾ, ਤੇ ਮੈਂ ਨਾ ਗਰੀਬ ਹਾਂ,
ਹੂੰ
ਹਾਂਜੀ।
ਤੇ ਮੇਰਾ ਰੋਜ਼ਾ, ਤੁਹਾਨੂੰ ਪਤਾ ਰੋਜ਼ੇ ਚੱਲ ਰਹੇ, ਰਮਜ਼ਾਨ ਚੱਲ ਰਿਹਾ ਵਾ, ਪਤਾ
ਹਾਂਜੀ
ਹਾਂਜੀ ਹਾਂਜੀ।
ਤੁਹਾਨੂੰ ਇਸ ਚੀਜ਼ ਦਾ ਪਤਾ?
ਹਾਂਜੀ ਸਰ,
ਹਾਂਜੀ ਹਾਂ, ਪਤਾ ਸਾਨੂੰ।
ਤੇ ਅਫਤਾਰੀ ਦਾ ਟਾਈਮ ਹੋ ਰਿਹਾ, ਤੇ ਮੈਂ ਅਫਤਾਰੀ ਕਰਨੀ, ਮੇਰੀ ਥੋੜੀ ਹੈਲਪ ਕਰ ਦਿਓ।
ਪਤਾ ਹੈ ਜੀ।
ਮੈਂ ਨਾ ਮੁਸਲਮਾਨ ਹਾਂ, ਤੁਹਾਨੂੰ ਪਤਾ ਤੇ ਲੱਗ ਹੀ ਗਿਆ ਹੋਣਾ, ਤੇ ਮੈਂ ਗਰੀਬ ਹਾਂ, ਮੈਂ ਨਾ ਰੋਜ਼ਾ ਰੱਖਿਆ ਹੋਇਆ, ਤੇ ਰੋਜ਼ਾ ਤਾਂ ਪਤਾ ਨਾ, ਰੋਜ਼ਾ ਸਾਡੀ ਇਬਾਦਤ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਸਾਨੂੰ ਪਤਾ ਹੈ, ਅਸੀਂ ਬੜਾ।
हाँ जी, ईद आने वाली है।
ਇਹ ਆਂਦੀ ਹੈ।
अस्सलाम वालेकुम guys, this is Abdullah Haroon Shah. So guys, आज की वीडियो में एक social एक्सपेरिमेंट करने जा रहा हूँ इंडिया से आए हुए सिख यात्रियों के साथ, जो कि ननकाना साहब में बैसाखी का मेला चल रहा है, वहाँ पे आए हुए हैं। उनके साथ एक social एक्सपेरिमेंट करूँगा कि मैं एक गरीब मुसलमान हूँ, मेरी अफ्तारी करवा दो, मेरी हेल्प कर दो। तो देखते हैं पाकिस्तानी सिखों की तरह वो भी हेल्प करते हैं या नहीं करते हैं। ये देखने के लिए वीडियो को एंड तक जरूर देखिएगा। वीडियो देखने से पहले हमारे चैनल ब्लास्ट prank टीवी को जरूर सब्सक्राइब करें। ਕਿੱਥੋਂ ਆਏ ਵੀਰ ਜੀ?
ਪੰਜਾਬ।
ਪੰਜਾਬ ਸੇ।
ਇੰਡੀਆ ਤੋਂ ਆ ਰਹੇ?
ਹਾਂਜੀ ਹਾਂਜੀ।
ਕੈਸਾ ਲੱਗਾ ਤੁਹਾਨੂੰ ਪਾਕਿਸਤਾਨ ਆ ਕੇ?
ਬਹੁਤ ਵਧੀਆ ਜੀ।
ਅੱਛਾ, ਇੱਕ ਅਰਜ਼ੀ ਹੈ,
ਹਾਂਜੀ।
ਹੁਕਮ ਕਰੋ।
ਮੈਂ ਨਾ ਮੁਸਲਮਾਨ ਹਾਂ, ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ, ਤੇ ਮੈਂ ਨਾ ਗਰੀਬ ਹਾਂ, ਤੇ ਮੇਰਾ ਰੋਜ਼ਾ, ਤੁਹਾਨੂੰ ਪਤਾ ਰੋਜ਼ੇ ਚੱਲ ਰਹੇ, ਰਮਜ਼ਾਨ ਚੱਲ ਰਿਹਾ ਵਾ,
ਹਾਂਜੀ ਹਾਂਜੀ। ਹਾਂਜੀ।
ਹੂੰ ਲੱਗ ਰਮਜ਼ਾਨ ਮੁਬਾਰਕ ਹੈ।
ਪਤਾ ਤੁਹਾਨੂੰ ਇਸ ਚੀਜ਼ ਦਾ ਪਤਾ?
ਹਾਂਜੀ,
ਹਾਂਜੀ ਸਰ,
ਹਾਂਜੀ ਹਾਂ, ਪਤਾ ਸਾਨੂੰ।
ਤੇ ਅਫਤਾਰੀ ਦਾ ਟਾਈਮ ਹੋ ਰਿਹਾ, ਤੇ ਮੈਂ ਅਫਤਾਰੀ ਕਰਨੀ, ਮੇਰੀ ਥੋੜੀ ਹੈਲਪ ਕਰ ਦਿਓ।
ਪਤਾ ਹੈ ਜੀ।
ਕਿੱਦਾਂ ਵੀਰ ਜੀ,
ਕੀ ਹਾਲ ਚਾਲ ਹੈ?
ਕਿੱਦਾਂ, ਕਿੱਥੋਂ ਆਏ ਹੋ ਵੀਰ ਜੀ?
ਠੀਕ ਠਾਕ।
ਅੰਮ੍ਰਿਤਸਰ ਤੋਂ।
ਅੰਮ੍ਰਿਤਸਰ, ਇੰਡੀਆ ਤੋਂ ਆਏ ਹੋ?
ਮੈਂ ਅਨੰਦਪੁਰ ਸਾਹਿਬ, ਰੋਪੜ ਡਿਸਟ੍ਰਿਕਟ।
ਅੱਛਾ ਅੱਛਾ, ਕਿੱਦਾਂ ਲੱਗਿਆ ਤੁਹਾਨੂੰ ਪਾਕਿਸਤਾਨ ਆ ਕੇ?
ਬਹੁਤ ਵਧੀਆ, ਬਹੁਤ ਵਧੀਆ ਜੀ, ਬਹੁਤ ਵਧੀਆ।
ਬਹੁਤ ਕਿੱਦਾਂ ਦੇ ਇੰਤਜ਼ਾਮ ਆ ਤੁਹਾਨੂੰ ਲੱਗੇ, ਕੋਈ ਪਰੇਸ਼ਾਨੀ ਤਾਂ ਨਹੀਂ ਆਈ?
ਬਹੁਤ ਵਧੀਆ ਜੀ। ਬਹੁਤ ਵਧੀਆ, ਪ੍ਰੇਮ ਪਿਆਰ ਨਾਲ ਬਹੁਤ ਮਿਲਦੇ ਨੇ।
ਅੱਛਾ, ਮੈਂ ਇੱਕ ਗੁਜ਼ਾਰਿਸ਼ ਕਰਨੀ ਹੈ, ਮੈਂ ਨਾ ਮੁਸਲਮਾਨ ਹਾਂ, ਤੁਹਾਨੂੰ ਪਤਾ ਤੇ ਲੱਗ ਹੀ ਗਿਆ ਹੋਣਾ, ਤੇ ਮੈਂ ਗਰੀਬ ਹਾਂ, ਮੈਂ ਨਾ ਰੋਜ਼ਾ ਰੱਖਿਆ ਹੋਇਆ, ਤੇ ਰੋਜ਼ਾ ਤਾਂ ਪਤਾ ਨਾ, ਰੋਜ਼ਾ ਸਾਡੀ ਇਬਾਦਤ ਹੈ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਸਾਨੂੰ ਪਤਾ ਹੈ, ਅਸੀਂ ਬੜਾ।
ਹਾਂਜੀ, ਈਦ ਆਉਣ ਵਾਲੀ ਹੈ, ਤੇ ਗੁਜ਼ਾਰਿਸ਼ ਇਹ ਹੈ ਕਿ ਮੇਰੀ ਥੋੜੀ ਹੈਲਪ ਕਰ ਦਿਓ, ਮੈਂ ਰੋਜ਼ਾ ਇਫਤਾਰ ਕਰਨਾ ਵਾ। ਤੋਂ ਆਏ ਹੋ?
ਹਾਂਜੀ।
ਕਿੱਦਾਂ ਲੱਗਿਆ ਪਾਕਿਸਤਾਨ ਆ ਕੇ?
ਬਹੁਤ ਵਧੀਆ।
ਅੱਛਾ ਜੀ। ਅੱਛਾ, ਮੈਂ ਨਾ ਇੱਕ ਗੁਜ਼ਾਰਿਸ਼ ਕਰਨੀ ਸੀ, ਮੈਂ ਨਾ ਗਰੀਬ ਮੁਸਲਮਾਨ ਹਾਂ, ਠੀਕ ਆ, ਤੇ ਮੈਂ ਨਾ ਰੋਜ਼ਾ ਰੱਖਿਆ, ਤੁਹਾਨੂੰ ਪਤਾ ਰੋਜ਼ੇ ਚੱਲਣ ਡਏ ਆ,
ਹਾਂਜੀ।
ਤੇ ਮੇਰੀ ਥੋੜੀ ਹੈਲਪ ਕਰ ਦਿਓ, ਮੈਂ ਨਾ ਇੰਨਾ ਮੇਰੇ ਕੋਲ ਹੈਗਾ ਨਹੀਂ ਕਿ ਮੈਂ ਅਫਤਾਰੀ ਕਰ ਸਕਾਂ ਨਾ, ਮੇਰੀ ਅਫਤਾਰੀ ਕਰਵਾ ਦਿਓ।
ਹਾਂਜੀ, ਜ਼ਰੂਰ ਕਰਾਂਗੇ। ਜ਼ਰੂਰ ਜੀ।
ਤੁਸੀਂ ਮੇਰੀ ਅਫਤਾਰੀ ਕਰਵਾਓਗੇ?
ਹਾਂਜੀ। ਜ਼ਰੂਰ।
ਮੈਂ ਜੋ ਕਹਾਂਗਾ ਮੈਨੂੰ ਖਵਾਓਗੇ?
ਹਾਂਜੀ।
ਗ੍ਰੇਟ ਯਾਰ।
ਲਾਜ਼ਮੀ ਜੀ। ਜ਼ਰੂਰ।
ਅੱਛਾ ਜੀ, ਕੀ ਬਾਤ ਹੈ।
ਕਿੱਦਾਂ ਦੀ ਹੈਲਪ ਚਾਹੀਦੀ ਹੈ ਤੁਹਾਨੂੰ?
ਮੈਂ ਅਫਤਾਰੀ ਕਰਨੀ ਨਾ, ਮੈਂ ਕੁਝ ਖਾਣਾ ਪੀਣਾ ਵਾ, ਤੇ ਮੈਂ ਗਰੀਬ ਆ, ਮੇਰੇ ਕੋਲ ਹੈਗਾ ਨਹੀਂ ਇੰਨਾ, ਤੇ ਮੇਰੀ ਥੋੜੀ ਹੈਲਪ ਕਰ ਦਿਓ।
ਓਕੇ ਓਕੇ, ਮੈਂ ਦੇ ਰਿਹਾ।
ਸਰ ਜੀ ਹੋਰ ਦਈਏ?
Thank you ਵੀਰ ਜੀ। नहीं नहीं, शुक्रिया, thank you, बहुत है, बहुत है, बहुत है भाई,
ਨਹੀਂ, ਰੱਖੋ ਰੱਖੋ ਰੱਖੋ
ਕਮਾਲ ਯਾਰ, ਕਮਾਲ ਹੈ, ਕਮਾਲ ਹੈ।
बहुत है, thank
ਭਾਈ, ਰੱਖੋ।
you यार, बहुत शुक्रिया यार। मैं मुसलमान हूँ, आप सिख हो, आप कैसे मेरी हेल्प कर रहे हो यार?
भाई देखो, इंसानियत का रिश्ता सबसे बड़ा रिश्ता है।
बिल्कुल, ये तो है,
कोई हिंदू मुस्लिम कोई नहीं है। सबसे पहले परमात्मा ने इंसान पैदा किया,
बिल्कुल बिल्कुल, इंसानियत पहले, वाह
ਬਿਲਕੁਲ।
उसके बाद जातें बनी है, उसके बाद ऊपर से कोई जात नहीं बनती है।
वाह,
हमारा फर्ज है इंसानियत का रिश्ता निभाना, और हमारे बाबे नानक ने यही बताया,
बिल्कुल ऐसे।
ਹੂੰ
अच्छा अच्छा,
यही उपदेश दिया हमको। देखो, हम इंडिया से पाकिस्तान आए, हमारा वीजा लगा, बस यहाँ को सीखने देखने। हमारे बाबा नानक ने सच्चा सौदा किया, उन्होंने सच का प्रचार किया।
बिल्कुल किया, बिल्कुल बिल्कुल।
और देखो आपकी जगह आपके यहाँ से, हाँ बीस
वो वो बीस रुपए वाला है ना?
ਹਾਂਜੀ ਹਾਂਜੀ, ਵੀਹ ਰੁਪਏ ਜਿਹੜੇ ਲੰਗਰ ਸਾਰੇ ਸਾ- ਭੁੱਖੇ ਸਾਧੂਆਂ ਨੂੰ।
रुपया, बीस रुपए का लंगर आज भी चल रहा है।
हम्म ਮੇਰੇ ਕੋਲ ਹੈਗੇ ਨਹੀਂ, ਪੈਸੇ ਨਹੀਂ ਹੈਗੇ, ਮੈਂ ਥੋੜਾ ਰੋਜ਼ਾ ਇਫਤਾਰ ਕਰਨਾ।
ਚਲੋ ਪਹਿਲਾਂ
Thank you ਵੀਰ ਜੀ, ਬਹੁਤ ਸ਼ੁਕਰੀਆ। ਇਹ ਇੰਡੀਆ ਕਰੰਸੀ ਹੈ ਇਹ।
ਦੂਜੇ ਤੇ।
ਅੱਛਾ, ਗੁਜ਼ਾਰਿਸ਼ ਇਹ ਵੇ ਕਿ ਮੈਂ ਇੱਕ ਮੁਸਲਮਾਨ ਹਾਂ, ਤੁਸੀਂ ਸਿੱਖ ਹੋ, ਤੁਸੀਂ ਮੇਰੀ ਹੈਲਪ ਕਰ ਰਹੇ ਹੋ, ਤੁਹਾਨੂੰ ਕੈਸ ਮਤਲਬ ਇਰੀਟੇਟ ਨਹੀਂ ਹੋ ਰਿਹਾ ਤੁਸੀਂ?
ਯਾਰ ਕਮਾਲ ਹੈ।
ਨਹੀਂ ਨਹੀਂ, ਕੁਛ ਨਹੀਂ ਜੀ, ਹੈ ਪਹਿਲਾਂ।
ਇਨਸਾਨੀਅਤ ਪਹਿਲਾਂ, ਧਰਮ ਬਾਅਦ ਚ।
ਧਰਮ ਬਾਅਦ ਚ।
ਹੂੰ ਵਾਹ, ਸਲੂਟ ਹੈ ਯਾਰ ਵੱਡੀ ਸੋਚ ਨੂੰ। ਇਨਸਾਨੀਅਤ ਪਹਿਲੇ, ਧਰਮ ਬਾਅਦ ਚ।
ਹਾਂ, ਤੇ ਤੁਹਾਨੂੰ ਕੋਈ ਇਸ਼ੂ ਨਹੀਂ ਹੈ?
ਨਾ ਨਹੀਂ, ਕੋਈ ਸਾਡੇ ਸਾਡੇ ਬਾਬੇ ਨੇ ਸਿਖਾਇਆ ਇਹ ਵਾ ਕਿ ਅਗਲੇ ਦਾ ਜੇ ਮ- ਮਾਤਾ ਗਰੀਬ ਆ ਤਾਂ ਉਹਦੀ ਮਦਦ ਕਰੋ।
ਨਹੀਂ ਨਹੀਂ, ਸਾਡੇ ਨਾਲ ਕੋਈ ਫਰਕ ਨਹੀਂ।
ਮਤ ਕਰੋ, ਮਤ।
ਹੂੰ
ਬਿਲਕੁਲ, thank you so much ਆ, ਤੁਹਾਡਾ ਬਹੁਤ ਸ਼ੁਕਰੀਆ। ਮੈਂ ਨਾ ਇੱਕ ਵੀਡੀਓ ਬਣਾ ਰਿਹਾ ਮੈਂ, ਉਹ ਸਾਹਮਣੇ ਕੈਮਰਾ ਲੱਗਾ ਹੋਇਆ, ਮੈਂ ਵੀਡੀਓ ਬਣਾ ਰਿਹਾ।
ਹਾਂਜੀ ਹਾਂਜੀ।
Thank you so much ਆ ਤੁਸੀਂ।
ਰੱਖ ਲੈ, ਕੋਈ ਗੱਲ ਨਹੀਂ ਹੁਣ।
ਨਾ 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 ਨਾ, thank you, ਨਾ ਨਾ, ਬਹੁਤ ਬਹੁਤ
ਉਹ ਨਹੀਂ ਨਹੀਂ, ਕੋਈ
ਕਮਾਲ ਹੈ ਯਾਰ
ਰੱਖ ਲੈ।
ਬਹੁਤ ਸ਼ੁਕਰੀਆ, thank you, thank you, ਨਾ ਨਾ,
ਵੀਰੋ, ਕਮਾਲ ਹੈ।
चलो भाई, बहुत अच्छा लगा आपको मिलकर। Thank you, thank you भाई, हमारा फर्ज है।
thank you so much. आपने मेरी हेल्प की यार, आपने एज इंसानियत, आपने धर्म को पहले नहीं रखा, इंसानियत पहले है।
हाँ,
ਬਿਲਕੁਲ।
ਹਾਂਜੀ ਹਾਂਜੀ।
इंसानियत।
वो जो चाहे जिस धर्म से भी हो, आप हेल्प करोगे।
ਹਾਂਜੀ ਹਾਂਜੀ, ਕੋਈ ਵੀ ਹੋਵੇ।
आपका बहुत बहुत शुक्रिया, बहुत अच्छा लगा। यकीन मानो, मैं ना मैं ना एक social एक्सपेरिमेंट कर रहा हूँ।
और भाई आपको भी मिलकर बहुत अच्छा लगा जी।
एक कैमरा लगा हुआ है, हाइड किया, वो देखो सामने कैमरा लगा हुआ है।
ओह ओ भाई साहब, क्या
<laughs> हमारा चैनल है यूट्यूब पे।
यार यार यार, क्या बात है, क्या बात।
Thank you so much. ये ना आपका thank you so much, आप रखें।
Thank you तो यार,
<laughs> बहुत अच्छा लगा यार, पहले बाकी इंसानियत होनी चाहिए, धर्म बाद में रखना चाहिए।
हाँ सही बात,
आपका बहुत बहुत शुक्रिया, आपको welcome Pakistan आने के।
thank you जी जी।
Thank you so much. बहुत हाथ
ਓਕੇ ਜੀ।
और मैं एक आपके चैनल के जरिए थोड़ा सा मैसेज देना चाहता हूँ।
हिला। जी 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 जी, आप ज़रूर ज़रूर।
पाकिस्तान गवर्नमेंट और इंडियन गवर्नमेंट का बहुत बड़ा शुक्रिया अदा करता हूँ कि जिन्होंने ਪਾਕਿਸਤਾਨ ਦੇ ਵਿੱਚ ਆਉਣ ਦਾ ਸਾਨੂੰ ਮੌਕਾ ਦਿੱਤਾ।
जी जी
ਮਤਲਬ ਮਤਲਬ ਇਦਾਂ ਦਾ ਅਸੀਂ ਮਾਹੌਲ ਦੇਖ ਹੀ ਨਹੀਂ ਪਾਉਂਦੇ ਸੀ।
Thank you.
ਜਦੋਂ ਭਾਜੀ ਅਸੀਂ ਮਨ ਅੰਦਰੋਂ ਭਾਵੁਕ ਹੋ ਜਾਂਦੇ ਆ, ਸਾਡੇ ਬੈਰਾਗ ਹੋ ਜਾਂਦਾ, ਅੱਖਾਂ 'ਚੋਂ ਪਾਣੀ ਨਿਕਲ ਆਉਂਦਾ
ਹੂੰ
ਵਾਹ
ਕਈ ਵਾਰੀ ਇਦਾਂ ਦਾ ਮਾਹੌਲ ਤੁਹਾਡਾ ਪਿਆਰ ਦੇਖ ਕੇ।
ਵਾਹ ਵਾਹ, ਬਿਲਕੁਲ।
ਯਾਰ ਮੈਂ ਕਹਿੰਦਾ ਬਾਕੀ ਸਾਡੇ ਭਰਾ ਸਾਨੂੰ ਮਿਲ ਗਏ, ਸੱਚ ਗੱਲ ਆ ਬਾਈ, ਤੁਸੀਂ ਸਾਡੇ ਰੀਅਲ ਬ੍ਰਦਰ ਹੋ, ਸਾਡੇ ਭਰਾ, ਸਾਡਾ ਖੂਨ ਹੋ
ਹਾਂਜੀ,
ਸ਼ਹਿਜ਼ਾਦਾ,
ਆਪ।
thank you so much. ਵਾਹ ਵਾਹ ਵਾਹ, ਬਿਲਕੁਲ,
ਪਰ ਸਾਨੂੰ ਸਰਕਾਰਾਂ ਨੇ ਇੱਕ ਨਹੀਂ ਹੋਣ ਦਿੱਤਾ, ਪਰ ਇਹ ਗੱਲ ਦੇ ਲਾਹਨਤ ਰਹੂਗੀ ਮੈਨੂੰ ਇਸ ਗੱਲ ਦੀ। ਪਰ ਯਾਰ ਬਾਕੀ ਸਾਡਾ Pakistan ਨਹੀਂ, ਸਾਡਾ ਪੰਜਾਬ ਆ।
thank you so much.
ਬਿਲਕੁਲ।
ਮਜ਼ਾ ਦੇਖੋ ਭਾਜੀ, ਜਿਹੜਾ ਪਾਕਿਸਤਾਨ ਦੀ ਗੱਲ ਕਰੀਏ ਔਰ ਹਿੰਦੂ ਆਪਣਾ ਇੰਡੀਆ ਦੀ ਗੱਲ ਕਰੀਏ, ਮਤਲਬ ਸਾਡਾ ਦੇਸ਼ ਤਾਂ ਇੱਕ ਆ।
ਹਾਂਜੀ ਹਾਂਜੀ, ਇੱਕ
ਸਾਡੇ ਪੋਲੀਟੀਕਲ ਲੋਕਾਂ ਨੇ ਥੋੜ੍ਹੇ ਜਿਹੇ ਮਨਾਂ 'ਚ ਫਰਕ ਪਾ ਕੇ ਕਰਤਾ, ਪਰ
ਬਿਲਕੁਲ।
ਸਾਨੂੰ ਵੱਖ ਵੱਖ ਕਰਤਾ।
ਅਸੀਂ ਸਾਨੂੰ ਇਸ ਇੱਦਾਂ ਲੱਗ ਰਿਹਾ ਜੀ ਪੰਜਾਬ ਵਿੱਚ ਪਹੁੰਚੇ ਹਾਂ।
ਅੱਛਾ, ਕੈਸ, ਵਾਹ ਵਾਹ
ਗੁਰਦੁਆਰਾ ਨਨਕਾਣਾ ਸਾਹਿਬ ਵਿਸਾਖੀ ਦੇ ਮੌਕੇ ਦਰਸ਼ਨ ਕਰਨ ਆਏ ਹਾਂ, ਪਰ ਇੱਦਾਂ ਲੱਗ ਰਿਹਾ ਵੀ ਅਸੀਂ ਯਾਰ ਸਾਡੇ ਪੰਜਾਬ ਵਿੱਚ ਫਿਰ ਰਿਹਾ, ਬਾਕੀ ਮਹਿਸੂਸ ਨਹੀਂ ਰਿਹਾ ਵੀ ਅਸੀਂ ਬਾਹਰ ਫਿਰੇ ਹਾਂ।
ਵਾਹ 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 ਜੀ, ਬੜੇ
ਫੀਲ ਨਹੀਂ ਹੋਣ ਡਿਆ ਮਾਸਾ ਜਿੰਨਾ ਵੀ ਨਹੀਂ ਤੇ।
ਅੱਛਾ ਅੱਛਾ ਵੀਰ ਜੀ, ਮੇਰੀ ਗੱਲ ਸੁਣੋ।
ਹਾਂਜੀ।
ਠੀਕ ਹੋ ਗਿਆ ਭਾਈਜਾਨ, ਮੇਰੀ ਗੱਲ ਸੁਣੋ। Thank you, ਤੁਹਾਡਾ ਬਹੁਤ ਸ਼ੁਕਰੀਆ, ਤੁਸੀਂ ਮੇਰੀ ਹੈਲਪ ਕਰ ਰਹੇ ਹੋ।
ਹਾਂਜੀ।
ਮੈਂ ਇੱਕ ਮੁਸਲਮਾਨ ਹਾਂ, ਤੁਸੀਂ ਸਿੱਖ ਹੋ, ਤੁਸੀਂ ਕਿੱਦਾਂ ਮੇਰੀ ਹੈਲਪ ਕਰ ਰਹੇ ਹੋ ਮਤਲਬ?
ਸਾਡੇ ਜਿਹੜੇ ਵੱਡੇ ਮਹਾਂਪੁਰਖ ਆ ਨਾ, ਸਾਨੂੰ ਉਹਨਾਂ ਨੇ ਬਖਸ਼ਿਸ਼ ਕੀਤੀ ਆ ਕਿ ਗਰੀਬ ਦੀ ਹੈਲਪ ਕਰਨੀ
ਜੀ ਜੀ
ਹਾਏ ਹਾਏ ਹਾਏ,
ਜਿਹੜੀ ਆ ਸਭ ਤੋਂ ਬਿਹਤਰ ਹੈ।
ਜੀ ਜੀ, ਵਾਹ ਜੀ ਵਾਹ ਜੀ।
ਹਾਂਜੀ।
ਨਹੀਂ, ਤੁਹਾਨੂੰ ਕੋਈ ਨਹੀਂ, ਮਤਲਬ ਧਰਮ ਸਾਡਾ ਹੋਰ ਆ, ਤੁਹਾਡਾ ਹੋਰ ਧਰਮ ਆ।
ਮਲ ਅਵਰ ਅਵਰ ਅੱਲਾ ਨੂਰ ਪਾਇਆ ਸਭ ਕੁਦਰਤ ਦੇ ਬੰਦੇ।
ਸਾਡੇ ਵਾਸਤੇ ਇਨਸਾਨ ਇੱਕ ਆ,
ਸਭ
ਬਿਲਕੁਲ।
ਸਾਡੇ ਵਾਸਤੇ ਦੂਸਰਾ
ਸਾਡੇ ਮਾਲਕ ਨੇ
ਕੁਦਰਤ ਦੇ ਬੰਦੇ। ਵਾਹ ਵਾਹ
ਆਦਮੀ ਨਹੀਂ ਹੈ।
ਇਹ ਬਾਤ ਸਾਨੂੰ ਦੱਸੀ ਹੈ।
ਵਾਹ ਵਾਹ,
ਉਹਨੇ ਸਾਨੂੰ ਇੱਕ ਚੀਜ਼ ਪੜ੍ਹਾਈ ਆ, ਆਦਮੀ ਇਨਸਾਨ ਇੱਕ ਹੈ।
ਬੋਲੋ।
ਬਿਲਕੁਲ ਬਿਲਕੁਲ।
ਸਭ ਮੇਂ ਖੂਨ ਇੱਕ ਚਲਤਾ ਹੈ।
ਉਹਦੇ ਧਰਮ ਨਹੀਂ, ਧਰਮ ਨਹੀਂ ਦੇਖਣਾ, ਉਹਦਾ ਜ਼ਮੀਰ ਦੇਖਣਾ,
ਇਨ ਇਨਸਾਨੀਅਤ ਪਹਿਲਾਂ।
ਹੂੰ, ਇਨਸਾਨੀਅਤ ਪਹਿਲੇ।
ਇਨਸਾਨੀਅਤ ਪਹਿਲਾਂ।
ਜਾਤ ਪਾਤ ਤੋਂ ਉਹਨੇ ਪਹਿਲਾਂ ਮਿਟਾ ਛੱਡੀ ਆ ਨਾ।
Thank you so much. ਮੈਂ ਮੈਂ ਨਾ ਇੱਕ social ਐਕਸਪੈਰੀਮੈਂਟ ਕਰ ਰਿਹਾ ਸੀ।
ਹਾਂਜੀ
ਤੁਸੀਂ ਇੰਡੀਆ ਤੋਂ ਆਏ ਹੋ, ਸਾਡੇ ਸਿੱਖ ਵੀਰ ਹੋ, ਤੁਹਾਡਾ welcome. ਅਸੀਂ ਇੱਕ ਵੀਡੀਓ ਬਣਾ ਰਹੇ ਸੀ, ਉਹ ਸਾਹਮਣੇ ਦੇਖੋ ਕੈਮਰਾ ਲੱਗਾ ਹੋਇਆ,
ਹਾਂਜੀ ਹਾਂਜੀ,
ਹਾਂਜੀ।
ਅਸੀਂ ਵੀਡੀਓ ਬਣਾ ਰਹੇ ਸੀ।
ਨਹੀਂ ਆ ਦੇ ਲੈ ਲਓ ਮੈਂ।
ਨਹੀਂ ਨਹੀਂ ਨਹੀਂ, thank you, thank you so much.
ਹਾਂਜੀ,
ਸਾਡੇ ਕੋਲ ਹੈਗੇ, ਮੈਂ ਇੱਕ ਵੀਡੀਓ ਬਣਾ ਰਿਹਾ ਸੀ ਔਰ ਬਹੁਤ ਹੈਲਪਫੁਲ ਲੋਕ ਨੇ ਔਰ ਇਨ
ਹੈਲਪ ਸਾਡੇ ਵਾਸਤੇ ਇੱਕ ਹੀ ਹੈ ਚੀਜ਼, ਸਾਨੂੰ ਦੂਸਰੀ ਨਹੀਂ ਹੈ।
ਸਾਡੇ ਗਰੀਬ ਸਾਡੇ ਮਾਲਕ ਨੇ ਸਿਖਾਇਆ ਹੀ ਇਹ ਕੁਝ ਸਿਖਾਇਆ।
ਸਾਨੂੰ ਇਹ ਨਹੀਂ ਕਿ ਤੂੰ ਮੁਸਲਮਾਨ ਹੈ ਤੇ ਅਸੀਂ ਤੇਰੇ ਕੋਲ ਦੂਸਰਾ ਸਮਝਾਂਗੇ।
ਸਿਖਾਇਆ ਹੀ ਹੈ।
ਹੂੰ, ਕਮਾਲ ਹੈ।
ਵਾਹ ਵਾਹ
ਜੇ ਇਹ ਬਾਤ ਸੋਚਦੇ ਤਾਂ ਫਿਰ ਤੁਹਾਰੇ ਮੁਲਕ ਮੈਂ ਆਉਂਦੇ ਕਿਸ ਤਰ੍ਹਾਂ?
ਸਾਡਾ ਧਰਮ ਇਹੋ ਸਿਖਾਇਆ, ਹੂੰ।
ਵਾਹ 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 ਵਾਹ।
ਤੇ ਤੁਹਾਡੇ ਮੁਲਕ ਮੈਂ ਆਉਂਦੇ ਨਹੀਂ ਜੇ ਇਹ ਬਾਤ ਸੋਚਦੇ।
ਹਾਂਜੀ ਹਾਂਜੀ ਹਾਂਜੀ,
ਸਾਡੇ
ਅਸੀਂ ਤੇ ਸਭ ਸਾਡੇ
thank,
ਵਾਸਤੇ ਤੂੰ ਹੀ ਸਾਡੇ ਬੱਚਿਆਂ ਵਰਗਾ ਹੈ।
ਬਾਣੀ ਆਂਦੀ ਆ ਜੇ ਹਜ਼ਰਤ ਮੀਆਂ ਮੀਰ ਦੀ ਨੀਂਹ ਵੀ ਸਾਡੇ ਤੁਹਾਡੇ ਧਰਮ ਤੇ ਰਖਾਈ ਆ ਨਾ ਸਾਡੇ ਗੁਰੂ ਅਰਜਨ ਪਾਤਸ਼ਾਹ ਨੇ।
ਹਾਂਜੀ ਹਾਂਜੀ, ਵਾਹ ਵਾਹ ਵਾਹ, ਬਿਲਕੁਲ ਏਦਾਂ ਹੀ, ਬਿਲਕੁਲ।
ਹਾਂਜੀ।
Thank you so much ਜੀ,
ਉਹਨੇ ਉਹਨੇ ਨਹੀਂ
ਸਾਡੇ ਮਹਾਂਪੁਰਖਾਂ
ਸਤਿ ਸ਼੍ਰੀ ਅਕਾਲ।
ਡੰਡੀ ਸਿਰਫ ਵੱਖੋ ਵੱਖਰੀ ਆ।
ਨੇ ਇਹੋ ਸਿਖਾਇਆ,
ਅਸੀਂ ਵਾਹਿਗੁਰੂ ਕਹਿੰਦੇ, ਤੁਸੀਂ ਅੱਲਾ ਕਹਿੰਦੇ,
ਅੱਲਾ ਕਰੇ।
ਬਿਲਕੁਲ।
ਤੇ ਫਰਕ ਕੋਈ ਨਹੀਂ, ਡੰਡੀਆਂ ਵੱਖੋ ਵੱਖਰੀਆਂ ਪਈਆਂ, ਗਾੜੀ ਉੱਪਰ ਇੱਕੋ ਹੀ ਆ,
ਬਿਲਕੁਲ ਜੀ, ਬਿਲਕੁਲ।
ਹੂੰ, ਬਿਲਕੁਲ।
ਰਸਤਾ ਇੱਕ ਹੀ ਆ,
ਰਸਤਾ ਇੱਕ ਹੀ ਆ।
ਹਾਂਜੀ ਹਾਂਜੀ,
ਇੱਧਰ ਦੀ ਚਲੇ ਜੀ, ਉੱਧਰ ਦੀ ਚਲੇ ਜੀ।
ਜੇ ਆਪਾਂ
ਸਾਡੇ ਬਾਬੇ ਨੇ ਸਾਨੂੰ ਸਿਖਾਇਆ ਵੈ ਕਿ ਜਿਹੜਾ ਗਰੀਬ ਹੈ, ਜਿਹੜਾ ਮਾੜਾ ਵੈ, ਉਹਦੀ ਮਦਦ ਕਰਨੀ ਹੈ। ਇਨਸਾਨੀਅਤ ਪਹਿਲੇ ਹੈ ਤੇ ਧਰਮ ਬਾਅਦ ਚ ਆਇਆ ਹੈ। ਕਿਆ ਖੂਬਸੂਰਤ ਜਵਾਬ ਦਿੱਤਾ ਵੀਰੋ। ਦੇਖੋ, ਇਹ ਜਿਹੜੇ ਸਿੱਖ ਵੀਰ ਹੈ ਇੰਡੀਆ ਚੋਂ ਆਏ ਕਰਤਾਰਪੁਰ ਸਾਹਿਬ, ਤੇ ਇੱਕ ਮੁਸਲਮਾਨ, ਇੱਕ ਅਣਜਾਣ ਮੁਸਲਮਾਨ ਨੇ ਅਣਜਾਣ ਦੇਸ਼ ਦੇ ਵਿੱਚ ਜਦੋਂ ਉਹਨਾਂ ਕੋਲ ਮਦਦ ਮੰਗੀ ਹੈ ਤੇ ਉਹਨਾਂ ਨੇ ਕਿਸ ਤਰ੍ਹਾਂ ਉਹਦੀ ਮਦਦ ਕੀਤੀ ਹੈ। ਕਿੱਡੀਆਂ ਸੋਹਣੀਆਂ ਤੇ ਵਧੀਆ ਗੱਲਾਂ ਕੀਤੀਆਂ ਜਿਹੜੀਆਂ ਦਿਲ ਦੇ ਵਿੱਚ ਵੱਜਦੀਆਂ, ਦਿਲ 'ਚ ਖੁੱਭ ਗਈਆਂ। ਮੈਂ ਵੀਰੋ ਇਸ ਜਜ਼ਬੇ ਨੂੰ ਮੈਂ ਸਲੂਟ ਪੇਸ਼ ਕਰਨਾ। ਮੈਂ ਇਹੋ ਹੀ ਉਹ ਜਜ਼ਬਾ ਵਾ, ਇਹੋ ਹੀ ਉਹ ਪਿਆਰ ਮੁਹੱਬਤ ਹੈ ਜਿਹੜਾ ਅੱਗੇ ਵਧਾਉਣ ਵਾਸਤੇ ਅਸੀਂ ਚੈਨਲ ਬਣਾਇਆ। ਵੀਰੋ, ਅਸਲ ਜਿਹੜੀ ਚੀਜ਼ ਹੈ ਉਹ ਇਨਸਾਨੀਅਤ ਹੈ, ਸਭ ਤੋਂ ਉੱਤੇ ਇਨਸਾਨੀਅਤ ਹੈ। ਕਈ ਲੋਕ ਮੇਰੇ ਜਾਣਨੇ ਵਾਲੇ ਕਹਿੰਦੇ ਤੂੰ ਸਿੱਖਾਂ ਤੇ ਵੀਡੀਓ ਬਣਾਉਣਾ। ਵੀਰੋ, ਜਿਹੜਾ ਚੰਗੇ ਕੰਮ ਕਰਦਾ, ਚੰਗਾ ਕੰਮ ਕਰਦਾ, ਵਧੀਆ ਕੰਮ ਕਰਦਾ, ਉਹ ਸਿੱਖ ਹੈ, ਹਿੰਦੂ ਹੈ, ਈਸਾਈ ਹੈ, ਉਹਨੂੰ ਸਲੂਟ ਦਿਲ ਤੋਂ ਕਰੋ, ਉਸ ਗੱਲ ਨੂੰ ਅੱਗੇ ਵਧਾਓ, ਪਿਆਰ ਨੂੰ ਪ੍ਰਮੋਟ ਕਰੋ। ਇਹ ਜਿਹੜੇ ਮੌਲਵੀ, ਜਿਹੜੇ ਪੰਡਤ ਪੰਡਤ ਜਿਹੜੇ ਸਾਡੇ ਕਥਕ ਹੈ, ਇਹ ਲੋਕਾਂ ਨੇ ਆਪਣੀ ਦੁਕਾਨ ਚਮਕਾਉਣ ਦੀ ਖਾਤਰ ਸਾਨੂੰ ਪਾਲਿਆ ਹੋਇਆ, ਸਾਨੂੰ ਨਫ਼ਰਤਾਂ ਵੀ ਵੰਡਿਆ ਹੋਇਆ। ਕੋਈ ਹਿੰਦੂ ਉਹਦੀ ਮਦਦ ਨਹੀਂ ਕਰਨੀ, ਉਹ ਸਿੱਖ ਨੂੰ ਇੰਝ ਨਹੀਂ ਕਰਨਾ, ਉਹ ਮੁਸਲਮਾਨ ਨੂੰ ਇੰਝ ਨਹੀਂ ਕਰਨਾ। ਵੀਰੋ, ਸਭ ਤੋਂ ਉੱਤੇ ਇਨਸਾਨੀਅਤ ਹੈ। ਜਿਹੜਾ ਇਨਸਾਨੀਅਤ ਨੂੰ ਜ਼ਿੰਦਾ ਰੱਖਦਾ ਵਾ, ਜਿਹੜਾ ਇਨਸਾਨੀਅਤ ਦੀ ਮਦਦ ਕਰਦਾ ਵਾ, ਉਹਨੂੰ ਅੱਲਾਹ ਪਾਕ ਦੀ ਜ਼ਾਤ ਵੀ ਪਸੰਦ ਕਰਦੀ ਹੈ। ਵੀਰੋ, ਅੱਜ ਦੀ ਵੀਡੀਓ ਦੇਖ ਕੇ ਬੜਾ ਦਿਲ ਖੁਸ਼ ਹੋਇਆ, ਬੜਾ ਦਿਲ ਖੁਸ਼ ਹੋਇਆ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਵੀਰੋ, ਆਪਣਾ ਢੇਰ ਸਾਰਾ ਖਿਆਲ ਰੱਖਣਾ ਤੇ ਦੁਆਵਾਂ ਵੀ ਯਾਦ ਰੱਖਣਾ ਤੇ ਮੈਨੂੰ ਲਾਜ਼ਮੀ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਮੇਰੇ ਸਾਰੇ ਭਰਾਵਾਂ ਨੂੰ ਰਮਜ਼ਾਨ ਦੀ ਬਹੁਤ ਬਹੁਤ ਮੁਬਾਰਕ ਹੋਵੇ। ਅੱਲਾ ਹਾਫਿਜ਼।